ਸਾਰੇ ਹੀ ਸਤਿਕਾਰਯੋਗ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ 7 ਅਕਤੂਬਰ 2024। ਭਰਾਵੋ, ਅਸੀਂ ਅੱਜ 26 ਪਰਮਲ ਝੋਨੇ ਦੀ ਕਟਾਈ ਬੀਜ ਦੇ ਲਈ ਕਰ ਰਹੇ ਹਾਂ। ਹੱਥੀਂ ਝਾੜ ਕੇ ਇਹਦਾ ਬੀਜ ਬਣਾਵਾਂਗੇ। ਪਰਮਲ ਵੈਰਾਈਟੀਆਂ ਕਿਸਾਨ ਵੀਰੋ 26, 11, 14, 31 ਜਾਂ ਕੋਈ ਵੀ ਪਰਮਲ ਵੈਰਾਈਟੀ ਤੁਸੀਂ ਲਾਉਣੇ ਹੋ ਵੀਰੋ, ਮੇਰੀ ਇਹੀ ਬੇਨਤੀ ਹੈ ਤੁਹਾਨੂੰ ਵੀ ਠੱਗਾਂ ਤੋਂ ਬਚੋ, ਲੁੱਟ ਤੋਂ ਬਚੋ, ਖੁਦ ਆਪਦੇ ਬੀਜ ਭਰਾਵੋ ਆਪ ਹੱਥੀਂ ਝਾੜ ਕੇ ਬਣਾਓ। ਦੇਖੋ ਤੁਸੀਂ, ਬੇਰਾਂ ਦੀਆਂ ਹਿੜਕਾਂ ਵਾਂਗੂ ਦਾਣੇ ਪੱਕੇ ਹੋਏ ਨੇ, ਇੱਕ ਵੀ ਡੱਕਾ ਵਧਵਾ ਘਟਵਾ ਨਹੀਂ ਹੈਗਾ। ਜੇ ਤੁਹਾਨੂੰ ਕੋਈ ਮਾੜਾ ਡੱਕਾ ਲੱਗਦਾ ਹੈ ਤਾਂ ਭਰਾਵੋ ਤੁਸੀਂ ਆਪ ਕੱਢ ਸਕਦੇ ਹੋ। ਅਸੀਂ ਜਿਵੇਂ ਇੱਥੋਂ ਮਾੜੇ ਡੱਕੇ ਜਿਹੜੇ ਸੀਗੇ ਅਸੀਂ ਕੱਢਤੇ ਤੇ ਅਸੀਂ ਅੱਜ 10 ਕੁ ਮਰਲੇ ਜਗ੍ਹਾ ਇਹ 26 ਦੀ ਵੱਢੀ ਹੈ। ਜਿਹੜਾ ਇਹ ਸਾਨੂੰ ਝਾੜ ਦੇ ਰਿਹਾ ਹੈਗਾ 26, ਇਹ 85 90 ਮਣ ਸਾਨੂੰ ਏਕੜ ਦਾ ਝਾੜ ਦੇ ਰਿਹਾ, ਕਿਉਂਕਿ ਏਰੀਆ ਹੈਗਾ ਘੱਗਰ ਦਰਿਆ ਦਾ ਇਲਾਕਾ। ਤੇ ਭਰਾਵੋ ਤੁਸੀਂ 14 ਰੱਖ ਲਓ, 11 ਰੱਖ ਲਓ, ਹੱਥੀਂ ਝਾੜ ਕੇ ਬੀਜ ਖੁਦ ਬਣਾਓ। ਜਿਹੜਾ ਅੱਜ ਪਰਮਲ ਝੋਨੇ ਦਾ ਰੇਟ ਹੈ 23 ਕੁ ਰੁਪਈਏ ਕਿਲੋ, 23 ਕੁ ਕੁਛ ਪੈਸੇ ਕਿਲੋ ਆ। ਤੇ ਜਦੋਂ ਆਪਾਂ ਇਹ ਪਨੀਰੀ ਬੀਜਾਂਗੇ ਅਗਲੇ ਸਾਲ ਨੂੰ, ਤਾਂ ਉਦੋਂ ਆਪਾਂ ਨੂੰ ਇਹੀ ਐ ਨਹੀਂ ਪਤਾ 150 ਰੁਪਈਏ ਕਿਲੋ ਕਿ 100 ਰੁਪਈਏ ਕਿਲੋ ਕਿ 200 ਰੁਪਈਏ ਕਿਲੋ ਆਪਾਂ ਨੂੰ ਬੀਜ ਲੈ ਕੇ ਛਿੜਕਣਾ ਪੈਂਦਾ ਹੈ। ਤੇ ਨਾਲੇ ਐ ਨਹੀਂ ਪਤਾ ਉਹ ਵਿੱਚੋਂ ਕੀ ਸੱਪ ਨਿਕਲਿਆ ਵੇ। ਤੇ ਜਿਹੜਾ ਆਪਣਾ ਹੱਥੀਂ ਝਾੜਾ ਹੋਊ ਆਪਾਂ ਨੂੰ ਪਤਾ ਹੁੰਦਾ। ਜਿਹੜੇ ਵੀਰ ਬਾਸਪਤੀਆਂ ਲਾਉਂਦੇ ਆ, ਹੁਣ ਅਸੀਂ ਵੀ ਬਾਸਪਤੀ ਲਾਉਣੇ ਆ, ਸਾਡੇ ਕੋਲੇ ਵੀ 1509 ਲੱਗੀ ਹੈ, 1509, 1692, 1718, 1847। ਉਹ ਵੀ ਭਰਾਵੋ ਤੁਸੀਂ ਹੱਥੀਂ ਕੱਟ ਕੇ ਜਿਹੜੀ ਤੁਹਾਨੂੰ ਖੇਤ ਦੀ ਜਗ੍ਹਾ ਚੰਗੀ ਲੱਗਦੀ ਜਾਂ ਕਿਸੇ ਗਵਾਂਢੀ ਦੇ ਪਤਾ ਤੁਹਾਨੂੰ ਵੀ ਇੱਥੇ ਬੀਜ ਇਹ ਚੰਗਾ ਗਾ, ਏਰੀਆ ਖੇਤ ਚੰਗਾ, ਉੱਥੋਂ ਕੱਟ ਕੇ ਹੱਥੀਂ ਝਾੜੋ। ਅੱਜ ਜੇ ਆਪਾਂ ਬਾਸਪਤੀ ਦੇ ਰੇਟ ਦੀ ਵੀ ਗੱਲ ਕਰ ਲਈਏ ਤਾਂ ਬੀਜ ਉਹਦਾ 30 ਕੁ ਰੁਪਏ ਕਿਲੋ ਆ। ਤੇ ਜਦੋਂ ਆਪਾਂ ਬਾਸਪਤੀ ਦੀ ਅਗਲੇ ਸਾਲ ਨੂੰ ਪਨੀਰੀ ਬੀਜਣੀ ਆ ਤਾਂ ਉਦੋਂ ਐ ਨਹੀਂ ਪਤਾ ਆਪਾਂ ਨੂੰ 250 ਰੁਪਏ ਕਿਲੋ, 300 ਰੁਪਏ ਕਿਲੋ ਬੀਜ ਮਿਲੇ। ਨਿਕਲੂ ਉਹ ਵੀ ਤੁਹਾਡਾ ਉਨਾ ਹੀ, ਉਹ ਐ ਨਹੀਂ ਹੈਗਾ ਵੀ 250 ਜਾਂ 300 ਵਾਲਾ ਤੁਹਾਡਾ ਵੀ 100 ਮਣ ਨਿਕਲੂ ਆ। ਜਿੰਨਾ ਤੁਸੀਂ ਹੱਥੀਂ ਝਾੜਿਆ ਹੋਊਗਾ ਬੀਜ, ਓਨਾ ਹੀ ਝਾੜ ਉਹ ਦੇਊਗਾ। ਜਿਵੇਂ ਹੁਣ 26 ਅਸੀਂ ਹੱਥੀਂ ਝਾੜੀ ਜਾਂਦੇ, ਇਹ ਅੱਜ 23 ਰੁਪਏ ਕਿਲੋ ਆ, ਤੇ ਜੇ ਅਸੀਂ 150 ਰੁਪਏ ਕਿਲੋ ਵਾਲਾ ਦੇਵਾਂਗੇ, ਉਹ ਐ ਨਹੀਂ ਹੈਗਾ ਵੀ ਸਾਡਾ ਬਾਹਲਾ ਨਿਕਲੂਗਾ, ਝਾੜ ਬਰੋਬਰ ਹੀ ਹੁੰਦਾ। ਤੇ ਇੱਥੇ ਸਾਡੇ ਗੁਆਂਢੀ ਨੇ 2 ਕਿੱਲੇ ਬੀਜ ਲਾਇਆ ਸੀ 26 ਦਾ, ਮੁੱਲ ਲੈ ਕੇ, ਪਤਾ ਨਹੀਂ ਕਿਹੜੀ ਕੰਪਨੀ ਦਾ ਸੀਗਾ। 2 ਕਿੱਲਿਆਂ ਦੇ ਵਿੱਚ ਉਹਦੇ ਹੋਰ ਝੋਨੇ ਦੇ ਡੱਕੇ ਆ ਗਏ, ਉਹ ਦੂਜੇ ਹੋਰ ਹੀ ਕੱਖਾਂ ਜਿਹੇ ਵਾਲੇ। ਤੇ ਮੈਨੂੰ ਲੱਗਦਾ ਆਪਣੇ ਕੋਲੇ 16 ਕਿੱਲੇ 26 ਆ ਤੇ ਆਪਣੇ ਇੱਕ ਵੀ ਡੱਕਾ ਨਹੀਂ ਹੈਗਾ। ਜਿੰਨੇ ਉਹਦੇ 2 ਕਿੱਲਿਆਂ ਦੇ ਵਿੱਚ ਹੈ ਤੇ ਆਪਣੇ 16 ਕਿੱਲਿਆਂ ਦੇ ਵਿੱਚ ਕੋਈ ਡੱਕਾ ਨਹੀਂ, ਕਿਉਂਕਿ ਖੁਦ ਝਾੜਿਆ ਹੋਇਆ। ਤੇ ਠੱਗੀਆਂ ਇੱਥੇ ਸਾਡੇ ਨਾਲ ਗੁਆਂਢ 'ਚ ਹੋਈਆਂ ਨੇ, 5-6 ਕਿੱਲੇ ਉਹਨਾਂ ਨੂੰ ਝੋਨਾ ਦਿੱਤਾ, ਇੱਕ ਤਾਂ ਪਤਾ ਨਹੀਂ ਮੁੱਛਲ ਦੇਤਾ, ਵਿੱਚ ਹੀ ਉਹ ਦੇਤੀ 1509।
1509।
ਉਹ ਜਦੋਂ ਹਨੇਰੀ ਆਈ ਆ ਕੱਲ੍ਹ ਪਰਸੋਂ, ਦੂਜਾ ਉਹਦੇ ਉੱਤੇ ਡਿੱਗ ਪਿਆ ਤੇ ਬਰਬਾਦੀ ਹੋਈ ਉਹਦੇ, ਕਿਉਂਕਿ ਹਰੇਕ ਨੇ 6 ਮਹੀਨੇ ਮਿਹਨਤ ਕਰਨੀ ਹੁੰਦੀ ਹੈ।
ਪੁੱਤਾਂ ਵਾਂਗੂ ਫਸਲਾਂ ਪਾਲੀਆਂ ਹੁੰਦੀਆਂ ਨੇ, ਖਰਚਾ ਬਹੁਤ ਆਇਆ ਹੁੰਦਾ, ਵਾਹ ਬਹਾਈ ਰੇਹਾਂ ਸਪਰੇਹਾਂ ਦਾ ਤੇ ਉੱਤੇ ਮਿਹਨਤ, ਇਹ ਕਿਸਾਨ ਨੂੰ ਪਤਾ ਹੈਗਾ ਜਾਂ ਖੇਤਾਂ 'ਚ ਜਿਹੜੇ ਕਾਮੇ ਵੀਰ ਕੰਮ ਕਰਦੇ ਉਹਨਾਂ ਨੂੰ ਪਤਾ। ਬੀਜ ਵੇਚਣ ਵਾਲੇ ਮਾਰ ਕੇ ਠੱਗੀਆਂ ਮਾਰ ਕੇ ਲੁੱਟਾਂ ਤੇ ਉਹ ਪੈਸੇ ਬਟੋਰ ਕੇ ਲੈ ਜਾਂਦੇ ਆ, ਮੁੜ ਕੇ ਕਿਸਾਨ ਪੱਟਾਂ ਤੇ ਹੱਥ ਮਾਰ ਮਾਰ ਰੋਂਦੇ ਆ। ਮੇਰੀ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਆ, ਹੁਣ ਝੋਨੇ ਪਕਾ ਤੇ ਆ, ਆਪਾਂ ਵੀ ਵਿਹਲੇ ਆ ਤੇ ਦਾਤੀਆਂ ਚੱਕ ਲਓ ਤੇ ਬੀਜ ਭਰਾਵੋ ਆਪਦਾ ਹੱਥੀਂ ਝਾੜ ਲਓ ਤੇ ਆਪਦੇ ਬੀਜ ਖੁਦ ਆਪ ਤਿਆਰ ਕਰੋ। ਅੱਗੇ ਕਣਕ ਦੀ ਬਿਜਾਈ ਆਉਣੀ ਹੈ, ਕਣਕ ਦੇ ਬੀਜਾਂ 'ਚ ਵੀ ਨਾ ਫਸ ਜਿਓ। ਜਿੱਥੋਂ ਤੁਹਾਡੇ ਦੇਖੇ ਪਰਖੇ ਬੀਜ ਆ ਜਾਂ ਜਿਹੜੇ ਤੁਹਾਡੇ ਘਰੇ ਕਣਕ ਵਾਲੇ ਢੋਲਾਂ 'ਚ ਕਣਕ ਪਈ ਆ ਵਧੀਆ, ਤੁਹਾਨੂੰ ਪਤਾ, ਉਹਨੂੰ ਉਗਾ ਕੇ ਦੇਖ ਲਓ ਤੇ ਬੀਜ ਵਧੀਆ ਬਸ ਆਪਦੇ ਤਿਆਰ ਕਰਕੇ ਆਪ ਬੀਜੋ। ਚਲੋ ਜਿਹੜੇ ਕੋਈ ਹਾਈਬ੍ਰਿਡ ਝੋਨੇ ਲਾਉਂਦੇ ਆ, ਹਾਈਬ੍ਰਿਡ ਬੀਜਦੇ ਆ, ਉਹ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਜਿਹੜੇ ਪਰਮਲ ਵੈਰਾਈਟੀਆਂ ਲਾਉਣੇ ਹੋ ਤੁਸੀਂ ਜਾਂ ਜਿਹੜੇ ਬਾਸਪਤੀ ਵਾਲੇ ਵੀਰ ਬਾਸਪਤੀ ਵੈਰਾਈਟੀਆਂ ਲਾਉਂਦੇ ਨੇ, ਉਹ ਖੁਦ ਹੱਥੀਂ ਝਾੜ ਕੇ ਭਰਾਵੋ ਬੀਜ ਆਪ ਤਿਆਰ ਕਰੋ। ਬਾਅਦ ਚ ਮਹਿੰਗੇ ਬਹੁਤ ਪੈਂਦੇ ਆ, ਖਰਚਾ ਬਹੁਤ ਆਉਂਦਾ ਤੇ ਠੱਗੀਆਂ ਬੀਜਾਂ ਦੇ ਵਿੱਚ ਬਹੁਤ ਆ। ਬਾਅਦ ਚ ਅਗਲਾ ਕਹਿੰਦਾ ਮੈਨੂੰ ਆਹ ਬੀਜ ਦੇਤਾ, ਮੈਨੂੰ ਆਹ। ਅਸੀਂ ਅੱਜ ਇਹ 10 ਕੁ ਮਰਲੇ ਜਗ੍ਹਾ ਵੱਢੀ ਹੈ 26 ਦੀ, ਤੇ ਜਿਹੜਾ ਅਸੀਂ ਇਹਦੀ ਹੁਣ ਝਾੜ ਕੇ ਇਹਨੂੰ ਪੂਰੀ ਐ ਛੰਡ ਸਮਾਰ ਕਰਕੇ ਤੇ ਇਹਦੇ ਅਸੀਂ ਬੋਰੀ ਵਾਲੇ ਜਿਹੜੇ ਆਪਣੇ ਗੱਟੇ ਹੁੰਦੇ ਆ ਬੋਰੀ ਵਾਲੀ, ਉਹਦੇ 'ਚ ਭਰ ਦਾਂਗੇ ਹਵਾ ਵਾਲੇ ਗੱਟੇ 'ਚ। ਤੇ ਕਈ ਸਾਲ ਹੋ ਗਏ ਸਾਨੂੰ ਇਸ ਤਰ੍ਹਾਂ ਹੀ, ਜਿਵੇਂ ਪਿਛਲੇ ਸਾਲ ਸਾਨੂੰ ਘੱਗਰ ਮਾਰ ਗਈ ਸੀਗੀ, ਉਦੋਂ ਚਲੋ ਸਾਥੋਂ ਵੀ ਘੱਟ ਬਣਿਆ, ਤੇ ਹਰ ਸਾਲ ਆਪਾਂ ਬਣਾਉਣੇ ਆ। ਮੇਰੀ ਇਹੀ ਭਰਾਵਾਂ ਨੂੰ ਬੇਨਤੀ ਵੀ ਖੁਦ ਨਾ ਖੁਦ ਸਭ ਆਪ ਤਿਆਰ ਕਰੋ, ਆਪ ਦਾ ਏਰੀਆ, ਆਪ ਦਾ ਖੇਤ ਦੇ।
ਤਰੀਕ ਦੱਸ ਦੇ, ਤਰੀਕ ਨਾਲ।
ਤੇ ਤਰੀਕ ਅੱਜ 7 ਅਕਤੂਬਰ 2024 ਭਰਾਵੋ, ਅੱਜ ਅਸੀਂ ਇਹ ਝਾੜ ਰਹੇ ਹਾਂ ਸਾਰਾ 26 ਵਰੇ।
ਹਾਂ, ਕੱਲ ਨੂੰ 9 ਤਰੀਕ ਨੂੰ ਕਟਾਈ ਕਰਨੀ ਆਪਾਂ ਇਹਦੀ।
ਹਾਂ, ਤੇ ਕੱਲ ਨੂੰ ਸਾਡੇ ਲੱਗਣੀ ਆ, ਪਰਸੋਂ ਕੰਪੈਨ ਲੱਗੂਗੀ ਤੇ ਕੰਪੈਨ ਤੋਂ ਵਢਾ ਦੇਣਾ, ਬਾਕੀ ਖਰੀਦ ਨੂੰ ਡਿੱਕੀ ਜਾਂਦੇ ਸੀਗੇ।
ਹਾਂ,
ਤੇ ਅੱਜ ਅਸੀਂ
ਬਾਕੀ ਜਿਹੜਾ ਬੰਦਾ ਮੰਨ ਲਓ ਵੀ ਬੀਜ ਕਿਸੇ ਨੂੰ ਮਾੜਾ ਦਿੰਦਾ ਜਾਂ ਰਲਾਅ ਵਾਲਾ ਦਿੰਦਾ, ਕਿਉਂ ਕਿਸਾਨ ਨੇ ਤਾਂ ਬੀਜ ਹੀ ਦੇਣਾ ਉਹ, ਉਹਨੇ ਤਾਂ ਮੰਨ ਲਓ ਉਹਨੂੰ ਪਤਾ ਨਹੀਂ ਨਾ ਵੀ ਇਹ ਕੀ ਚੀਜ਼ ਆ, ਉਹਨੇ ਤਾਂ 6 ਮਹੀਨੇ ਉਹਦੇ ਮੂੰਹ ਬੰਨੀ ਦੇਖੀ ਜਾਣਾ, ਉਹਦਾ ਜੋ ਨਿਸਰੂ ਉਦੋਂ ਪਤਾ ਲੱਗੂ ਉਹਨੂੰ ਵੀ ਇਹ ਚੋਂ ਆਹ ਚੀਜ਼ ਨਿਕਲਿਆ ਜੀ।
ਹਾਂ ਉਦੋਂ ਪਤਾ ਲੱਗਦਾ ਵੀ ਆਹ ਸੱਪ ਕੀ ਨਿਕਲਿਆ ਆ।
ਹਾਂ ਹਾਂ
ਤੇ ਉਦੋਂ ਕਿਸਾਨਾਂ ਨਾਲ ਜਿਹੜੀ ਬੀਤਦੀ ਹੁੰਦੀ ਹੈ, ਉਹਨਾਂ ਨੇ ਬੱਚਿਆਂ ਦੇ ਫੀਸਾਂ ਭਰਨੇ ਹੁੰਦੇ, ਖਰਚੇ ਬਹੁਤ ਹੁੰਦੇ, ਹਰੇਕ ਘਰ ਦੇ ਖਰਚੇ ਆ।
ਹਾਂ।
ਵੀ ਕਿਸਾਨਾਂ ਨਾਲ ਠੱਗੀਆਂ ਨਾ ਮਾਰੋ, ਅਸੀਂ ਇਹੀ ਕਹਿੰਦੇ ਆ, ਪੁੱਤਾਂ ਵਾਂਗੂ ਫਸਲਾਂ ਪਾਲ ਲਿਆ, ਫਿਰ ਪਤਾ ਨਹੀਂ ਕਿਸਾਨ ਦੇ ਮੂੰਹੋਂ ਕਿਹੋ ਜਿਹੀ ਦੁਆ ਨਿਕਲ ਜੇ। ਤੇ ਮੇਰੀ ਬੇਨਤੀ ਵੀ ਭਰਾਵੋ ਆਪ ਆਪ ਹੀ ਬਣਾ ਲਓ ਬਸ।